ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ
ਹਲਕਾ ਤਰਨਤਾਰਨ ਦੀ ਜਿਮਨੀ ਚੋਣ ਹਰ ਪਾਰਟੀ ਲਈ ਸੈਮੀ ਫਾਈਨਲ ਬਣ ਗਈ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਇਹ ਸੀਟ ਤੈਅ ਕਰੇਗੀ ਕਿ ਪੰਥਕ ਗਲਿਆਰਾ ਕਿਹੜੀ ਪਾਰਟੀ ਵੱਲ ਜਾਂਦਾ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਨੂੰ ਪੰਥਕ ਵੋਟ ਦੀ ਉਡੀਕ ਹੈ। ਪੰਥਕ ਵੋਟ ਨੇ, ਕੌਮ ਦੀ ਵੋਟ ਨੇ ਤੈਅ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਨਿਰੋਲ ਰੂਪ ਦੇ ਵਿੱਚ ਬਣੇਗੀ। ਖਾਸ ਕਰਕੇ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ Congress ਪਾਰਟੀ ਦੇ ਨਾਲ-ਨਾਲ ਭਾਈ Amritpal ਖਾਲਸਾ ਦੀ ਪਾਰਟੀ ਵੱਲੋਂ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਚੋਣ ਪ੍ਰਚਾਰ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ। ਖਾਸ ਕਰਕੇ ਜੇ ਗੱਲ ਕਰੀਏ ਹਲਕਾ ਤਰਨਤਾਰਨ ਦੀ, ਹਲਕਾ ਤਰਨਤਾਰਨ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ। ਭਾਈ Amritpal ਖਾਲਸਾ ਨੇ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਵੱਡੇ ਫਰਕ ਦੇ ਨਾਲ ਗੋਲੜੀਆਂ ਲਵਾਈਆਂ ਸੀ Congress ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੀਆਂ। ਜਲੂਸ ਨਿਕਲਿਆ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਾਲਜੀਤ ਸਿੰਘ ਭੁੱਲਰ, ਜੋ ਮੌਜੂਦਾ ਟਰਾਂਸਪੋਰਟ ਮੰਤਰੀ ਨੇ, ਗੋਲੜੀਆਂ ਲੱਗੀਆਂ ਸੀ ਵਿਰਸਾ ਸਿੰਘ ਵਲਟੋਹਾ ਦੀਆਂ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀਆਂ, ਕਿਉਂਕਿ ਦੋਵਾਂ ਨੂੰ ਛਿਆਸੀ ਛਿਆਸੀ ਹਜ਼ਾਰ ਵੋਟਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਈਆਂ ਸੀ। ਭਾਈ Amritpal ਜੇਲ੍ਹ ਦੇ ਵਿੱਚ ਨੇ, ਲੇਕਿਨ ਭਾਈ Amritpal ਦੇ ਸਮਰਥਕਾਂ ਵੱਲੋਂ, ਖਾਸ ਕਰਕੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਖਾਲਸਾ, ਸਰਬਜੀਤ ਸਿੰਘ ਖਾਲਸਾ ਵੱਲੋਂ ਸਮਝੌਤਾ ਕਰਕੇ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਮੰਨਾ ਨੂੰ ਚੋਣ ਮੈਦਾਨ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਪੰਥਕ ਧਿਰਾਂ, ਪੰਥਕ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਵੇਗੀ, ਕਿਉਂਕਿ ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਹੜੇ ਸੁਖਵਿੰਦਰਪਾਲ ਕੌਰ ਹੈਗੇ ਨੇ, ਉਹਨਾਂ ਦਾ ਵੀ ਦਬਦਬਾ ਹੈ। ਉਹ ਐਜ਼ ਏ ਆਜ਼ਾਦ ਪਾਰਟੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੀ ਪਾਰਟੀ ਮਰਜ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਪ੍ਰਿੰਸੀਪਲ ਸੁਖਵਿੰਦਰਪਾਲ ਕੌਰ ਵੀ ਕਿਸੇ ਤੋਂ ਘੱਟ ਨਹੀਂ। ਕਿਉਂਕਿ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਇੱਥੋਂ ਲੰਮਾ ਸਮਾਂ ਜਿੱਤਦਾ ਆਇਆ ਹੈ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਉਹ ਕੌਂਸਲ ਜਾਂ ਸਰਪੰਚੀ ਦੀਆਂ ਚੋਣਾਂ ਹੋਣ। ਸ਼੍ਰੋਮਣੀ ਅਕਾਲੀ ਦਲ ਦਾ ਦਬਦਬਾ ਜ਼ਰੂਰ ਹੈ, ਲੇਕਿਨ ਜਿਸ ਤਰ੍ਹਾਂ ਹੁਣ ਭਾਈ Amritpal ਖਾਲਸਾ ਦੀ ਪਾਰਟੀ ਨੂੰ ਸਮਰਥਨ ਦੇ ਦਿੱਤਾ ਹੈ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਭੈਣ ਅੰਮ੍ਰਿਤ ਕੌਰ ਮਲੋਹ ਨੇ, ਉਹਨਾਂ ਨੇ ਵੀ ਦੇ ਦਿੱਤਾ ਹੈ। ਸਿਮਰਨਜੀਤ ਸਿੰਘ ਮਾਨ ਵੀ ਉਹਨਾਂ ਦੇ ਹੱਕ ਵਿੱਚ ਆ ਗਏ ਨੇ। ਹੋਰ ਇੱਕੜ ਦੁੱਕੜ ਜਿਹੜੀਆਂ ਪਾਰਟੀਆਂ ਨੇ ਪੰਥਕ, ਉਹਨਾਂ ਨੇ ਵੀ ਭਾਈ Amritpal ਖਾਲਸਾ ਦੇ ਉਮੀਦਵਾਰ ਮਨਦੀਪ ਸਿੰਘ ਦੀ ਸਪੋਰਟ ਕਰ ਦਿੱਤੀ ਹੈ, ਉਹਦੇ ਹੱਕ ਵਿੱਚ ਥਾਪੜ ਕੇ ਖੜ ਗਏ ਨੇ। ਸਭ ਤੋਂ ਵੱਡੀ ਚੁਣੌਤੀ ਹੋਵੇਗੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਜਿੱਤੀ ਹੋਈ ਸੀਟ ਹੈ। ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਹੋਣ ਦੇਹਾਂਤ ਹੋ ਜਾਣ ਨਾਲ ਇਹ ਸੀਟ ਖਾਲੀ ਹੋ ਗਈ, ਲੇਕਿਨ ਇਹ ਜਿੱਤੀ ਹੋਈ ਸੀਟ ਹੈ। ਲੇਕਿਨ ਆਮ ਆਦਮੀ ਪਾਰਟੀ ਦਾ ਆਪਦਾ ਵੱਡਾ ਖਿਲਾਰਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਗਿਆ ਹੋਇਆ ਆਗੂ ਜਿਹੜਾ ਦੋ ਵਾਰ ਐਜ਼ ਏ ਵਿਧਾਇਕ ਰਹਿ ਚੁੱਕਿਆ ਹੈ, ਹਰਮੀਤ ਸਿੰਘ ਸੰਧੂ, ਉਹ ਐਜ਼ ਏ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਅਤੇ ਸ਼ਬਾਜ਼ ਸੰਧੂ, ਜਿਹੜੇ ਉੱਥੋਂ ਦੇ ਨੌਜਵਾਨ ਸੀ, ਆਗੂ ਸੀ ਹਲਕਾ ਤਰਨਤਾਰਨ ਦੇ, ਉਹਨਾਂ ਵੱਲੋਂ ਡਟ ਕੇ ਵਿਰੋਧ ਕੀਤਾ ਜਾ ਰਿਹਾ। ਹੋ ਸਕਦਾ ਹੈ ਕਿ ਉਹ ਆਜ਼ਾਦ ਲੜਨ ਹਰਮੀਤ ਸਿੰਘ ਸੰਧੂ ਦੇ ਖਿਲਾਫ। ਹਰਮੀਤ ਸਿੰਘ ਸੰਧੂ ਦੇ ਵੋਟ ਬੈਂਕ 'ਚ ਫਰਕ ਪਵੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਹਰਮੀਤ ਸਿੰਘ ਸੰਧੂ ਨੂੰ ਨਹੀਂ ਪੈਣੀ। ਸਿਰਫ ਜੇਕਰ ਪੈਣੀ ਹੈ ਤਾਂ ਆਮ ਆਦਮੀ ਪਾਰਟੀ ਦੀ ਵੋਟ ਪਵੇਗੀ। ਲੇਕਿਨ ਜਿਸ ਤਰ੍ਹਾਂ ਭਗੌੜਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉਸ ਤਰ੍ਹਾਂ ਵੋਟ ਹਰਮੀਤ ਸਿੰਘ ਸੰਧੂ ਨੂੰ ਨਹੀਂ ਪੈਣੀ। ਭਾਰਤੀ ਜਨਤਾ ਪਾਰਟੀ ਦੇ ਪੈਰ ਨਹੀਂ ਲੱਗਣੇ, ਗੱਲ ਕਰਨ ਦੀ ਲੋੜ ਹੀ ਨਹੀਂ ਭਾਰਤੀ ਜਨਤਾ ਪਾਰਟੀ ਦੀ। Congress ਪਾਰਟੀ ਵੱਲੋਂ ਜਿਹੜਾ ਉਮੀਦਵਾਰ ਉਤਾਰਿਆ ਗਿਆ ਹੈ ਕਰਨਵੀਰ ਬੁਰਜ, ਉਹਨੂੰ ਅਮੀਰ ਵੋਟ ਨਹੀਂ ਪੈਣੀ, ਕਿਉਂਕਿ Congress ਪਾਰਟੀ ਦੇ ਵੱਡੇ ਆਗੂ ਦੁਵਿਧਾ ਦੇ ਵਿੱਚ ਪੈ ਗਏ ਨੇ ਬੁਰਜ ਹੋਣਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ, ਕਿ ਸਭ ਤੋਂ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਬੁਰਜ ਕਮਜ਼ੋਰ ਉਮੀਦਵਾਰ ਉਤਾਰਿਆ ਗਿਆ ਹੈ। ਈਵਨ ਦੋ ਐਮਪੀ ਗੁਰਜੀਤ ਸਿੰਘ ਦੀਆਂ ਹਵਾਵਾਂ ਚੱਲ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਦੁਬਾਰਾ ਰੀ ਅਨਾਉਂਸ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਮੈਨੂੰ Congress ਪਾਰਟੀ ਟਿਕਟ ਦਿੰਦੀ ਹੈ ਫਿਰ ਲੜਾਂਗਾ, ਅਦਰਵਾਈਜ਼ ਇਹ ਹਲਕਾ ਮੇਰੇ ਅੰਡਰ ਨਹੀਂ ਆਉਂਦਾ। ਇਸ ਕਰਕੇ ਭਾਈ Amritpal ਖਾਲਸਾ ਦੇ ਹੱਕ ਵਿੱਚ ਸਾਰਾ ਪੰਥ, ਪੰਥਕ ਧਿਰਾਂ, ਪੰਥਕ ਪਾਰਟੀਆਂ, ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂ, ਇਸ ਕਰਕੇ ਮੁਕਾਬਲਾ ਨਾ ਤਾਂ ਭਾਈ Amritpal ਖਾਲਸਾ ਦਾ Congress ਨਾਲ ਹੋਵੇਗਾ, ਨਾ ਆਮ ਆਦਮੀ ਪਾਰਟੀ ਨਾਲ, ਨਾ ਭਾਰਤੀ ਜਨਤਾ ਪਾਰਟੀ ਨਾਲ, ਸਿੱਧਾ ਸ਼੍ਰੋਮਣੀ ਅਕਾਲੀ ਦਲ ਨਾਲ ਹੋਵੇਗਾ। ਹੁਣ ਪੰਥਕ ਵੋਟ ਜਿਹੜੀ ਪਾਰਟੀ ਨੂੰ ਵੀ ਜ਼ਿਆਦਾ ਪੈ ਗਈ, ਉਹ ਪਾਰਟੀ ਜੇਤੂ ਰਹੇਗੀ, ਉਸ ਪਾਰਟੀ ਦਾ ਉਮੀਦਵਾਰ ਜੇਤੂ ਰਹੇਗਾ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਮਨਦੀਪ ਸਿੰਘ ਨੂੰ ਭਾਰੀ ਮਾਤਰਾ ਦੇ ਵਿੱਚ ਕੌਮ ਜਿਹੜੀ ਹੈ ਵੋਟ ਪਾਵੇਗੀ। ਧੰਨਵਾਦ।